ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਮੁਲਾਜ਼ਮਾਂ ਨੂੰ ਨਹੀਂ ਮਿਲੇਗੀ 25 ਲੱਖ ਦੀ ਗ੍ਰੈਜੂਟੀ, ਜਾਣੋ ਕੀ ਕਹਿੰਦਾ ਹੈ ਯੂਪੀਐਸ। ਇਸ ਵੀਡੀਓ ਦੇ ਵਿੱਚ ਇਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਹਾਂਜੀ ਦੋਸਤੋ, ਪਿਛਲੇ ਸਾਲ ਪੈਨਸ਼ਨ ਅਤੇ ਪੈਨਸ਼ਨਰ ਭਲਾਈ ਵਿਭਾਗ ਨੇ ਕੇਂਦਰ ਸਰਕਾਰ ਦੇ ਕਰਮਚਾਰੀਆਂ ਲਈ ਗ੍ਰੈਜੂਟੀ ਦੀ ਵੱਧ ਤੋਂ ਵੱਧ ਸੀਮਾ 25% ਵਧਾ ਕੇ 25 ਲੱਖ ਕਰ ਦਿੱਤੀ ਸੀ। ਇੱਕ ਬਦਲਾਅ 1 ਜਨਵਰੀ 2024 ਤੋਂ ਲਾਗੂ ਹੋ ਗਿਆ, ਜਦੋਂ ਮਹਿੰਗਾਈ ਭੱਤਾ 50% ਤੱਕ ਪਹੁੰਚ ਗਿਆ। ਹਾਲਾਂਕਿ ਇਹ ਜ਼ਰੂਰੀ ਨਹੀਂ ਕਿ ਹਰ ਸਰਕਾਰੀ ਕਰਮਚਾਰੀ ਨੂੰ ਇਹ ਪੂਰੀ ਰਕਮ ਮਿਲੇ। ਗ੍ਰੈਜੂਟੀ ਦੀ ਗਣਨਾ ਇੱਕ ਖਾਸ ਫਾਰਮੂਲੇ ਦੇ ਆਧਾਰ ਤੇ ਕੀਤੀ ਜਾਂਦੀ ਹੈ। ਨਿਯਮਾਂ ਅਨੁਸਾਰ ਇੱਕ ਕਰਮਚਾਰੀ ਨੂੰ ਉਸ ਦੀ ਆਖਰੀ ਤਨਖਾਹ ਦਾ 16.5 ਗੁਣਾ ਜਾਂ ਫਿਰ 25 ਲੱਖ ਰੁਪਏ, ਜੋ ਵੀ ਘੱਟ ਹੋਵੇ, ਗ੍ਰੈਜੂਟੀ ਵਜੋਂ ਮਿਲਦਾ ਹੈ। ਇਸ ਦਾ ਮਤਲਬ ਹੈ ਕਿ ਹਰੇਕ ਕਰਮਚਾਰੀ ਨੂੰ 25 ਲੱਖ ਰੁਪਏ ਨਹੀਂ ਮਿਲਣਗੇ, ਪਰ ਗ੍ਰੈਜੂਟੀ ਦਾ ਫੈਸਲਾ ਉਹਨਾਂ ਦੀ ਸੇਵਾ ਮਿਆਦ ਅਤੇ ਤਨਖਾਹ ਦੇ ਆਧਾਰ ਤੇ ਕੀਤਾ ਜਾਵੇਗਾ। ਸਰਕਾਰੀ ਕਰਮਚਾਰੀਆਂ ਨੂੰ ਦੋ ਤਰ੍ਹਾਂ ਦੀ ਗ੍ਰੈਜੂਟੀ ਮਿਲਦੀ ਹੈ: ਰਿਟਾਇਰਮੈਂਟ ਗ੍ਰੈਜੂਟੀ ਅਤੇ ਡੈਥ ਗ੍ਰੈਜੂਟੀ। ਰਿਟਾਇਰਮੈਂਟ ਗ੍ਰੈਜੂਟੀ ਹਰ 6 ਮਹੀਨਿਆਂ ਦੀ ਸੇਵਾ ਲਈ ਬੇਸਿਕ ਪੇ ਪਲੱਸ ਮਹਿੰਗਾਈ ਭੱਤੇ ਦਾ ਇੱਕ ਚੌਥਾਈ ਹਿੱਸਾ ਜੋੜਿਆ ਜਾਂਦਾ ਹੈ। ਤਨਖਾਹ ਦਾ ਵੱਧ ਤੋਂ ਵੱਧ 16.5 ਗੁਣਾ ਜਾਂ 25 ਲੱਖ ਰੁਪਏ, ਜੋ ਵੀ ਘੱਟ ਹੋਵੇ, ਦਿੱਤਾ ਜਾਵੇਗਾ। ਗ੍ਰੈਜੂਟੀ ਲੈਣ ਲਈ ਘੱਟੋ ਘੱਟ 5 ਸਾਲ ਦੀ ਸੇਵਾ ਲਾਜ਼ਮੀ ਹੈ। ਡੈਥ ਗ੍ਰੈਜੂਟੀ: ਜੇਕਰ ਕਰਮਚਾਰੀਆਂ ਦੀ ਸੇਵਾ ਦੌਰਾਨ ਮੌਤ ਹੋ ਜਾਂਦੀ ਹੈ ਤਾਂ ਉਸ ਦੇ ਪਰਿਵਾਰ ਨੂੰ ਇਸ ਫਾਰਮੂਲੇ ਅਨੁਸਾਰ ਗ੍ਰੈਜੂਟੀ ਮਿਲਦੀ ਹੈ। 1 ਸਾਲ ਤੋਂ ਘੱਟ ਸੇਵਾ 2 ਗੁਣਾ ਤਨਖਾਹ, 1 ਸਾਲ ਤੋਂ 5 ਸਾਲ ਤਨਖਾਹ ਦਾ 6 ਗੁਣਾ, 5 ਤੋਂ 11 ਸਾਲ ਤਨਖਾਹ ਦਾ 12 ਗੁਣਾ, 11 ਤੋਂ 20 ਸਾਲ ਤਨਖਾਹ ਦਾ 20 ਗੁਣਾ, 20 ਸਾਲ ਤੋਂ ਵੱਧ ਹਰ 6 ਮਹੀਨਿਆਂ ਬਾਅਦ ਅੱਧੀ ਤਨਖਾਹ। ਕੇਂਦਰ ਸਰਕਾਰ ਨੇ 1 ਅਪ੍ਰੈਲ 2025 ਤੋਂ ਇੱਕ ਨਵੀਂ pension scheme, Unified Pension Scheme ਸ਼ੁਰੂ ਕਰਨ ਜਾ ਰਹੀ ਹੈ। ਇਹ ਯੋਜਨਾ ਪੁਰਾਣੀ ਪੈਨਸ਼ਨ ਯੋਜਨਾ OPS ਅਤੇ ਰਾਸ਼ਟਰੀ ਪੈਨਸ਼ਨ ਪ੍ਰਣਾਲੀ NPS ਦੀਆਂ ਵਿਸ਼ੇਸ਼ਤਾਵਾਂ ਨੂੰ ਜੋੜਦੀ ਹੈ। ਇਸ ਯੋਜਨਾ ਦੇ ਤਹਿਤ ਘੱਟੋ-ਘੱਟ 10 ਸਾਲ ਦੀ ਸੇਵਾ ਵਾਲੇ ਕਰਮਚਾਰੀਆਂ ਨੂੰ ਘੱਟੋ-ਘੱਟ 10,000 ਰੁਪਏ ਦੀ ਪੈਨਸ਼ਨ ਦੀ ਗਰੰਟੀ ਦਿੱਤੀ ਜਾਂਦੀ ਹੈ। ਪੂਰੀ ਸੇਵਾ ਮਿਆਦ ਪੂਰੀ ਕਰਨ ਵਾਲਿਆਂ ਨੂੰ ਇੱਕ ਨਿਸ਼ਚਿਤ ਪੈਨਸ਼ਨ ਦੀ ਗਰੰਟੀ ਦਿੱਤੀ ਜਾਵੇਗੀ। ਹਾਲ ਹੀ ਦੇ ਵਿੱਚ ਸਰਕਾਰ ਨੇ ਸੰਸਦ ਵਿੱਚ ਪੁੱਛਿਆ ਸੀ ਕਿ ਗ੍ਰੈਜੂਟੀ ਯੂਨੀਫਾਈਡ ਪੈਨਸ਼ਨ ਸਕੀਮ ਦੇ ਤਹਿਤ ਦਿੱਤੀ ਜਾਵੇਗੀ, ਜਿਵੇਂ ਕਿ ਪੁਰਾਣੀ ਪੈਨਸ਼ਨ ਸਕੀਮ ਅਤੇ ਨਵੀਂ ਪੈਨਸ਼ਨ ਸਕੀਮ ਵਿੱਚ ਦਿੱਤੀ ਜਾਂਦੀ ਹੈ। ਵਿੱਤ ਮੰਤਰਾਲੇ ਨੇ ਜਵਾਬ ਦਿੱਤਾ ਕਿ NPS ਦੇ ਤਹਿਤ UPS ਇੱਕ ਆਪਸ਼ਨ ਹੈ। ਗ੍ਰੈਜੂਟੀ ਦਾ ਭੁਗਤਾਨ ਕੇਂਦਰੀ ਸਿਵਲ ਸੇਵਾਵਾਂ ਰਾਸ਼ਟਰੀ ਪੈਨਸ਼ਨ ਪ੍ਰਣਾਲੀ ਅਧੀਨ ਗ੍ਰੈਜੂਟੀ ਦਾ ਭੁਗਤਾਨ ਨਿਯਮ 2021 ਦੇ ਅਨੁਸਾਰ ਕੀਤਾ ਜਾਵੇਗਾ। ਹਾਂਜੀ ਦੋਸਤੋ, ਇਸ ਤਰ੍ਹਾਂ ਇਹ ਵੱਡੀ ਅਪਡੇਟ ਹੈ ਕਿ NPS ਤੇ UPS ਹੈ ਜੋ ਇੱਕ ਆਪਸ਼ਨ ਹੈ, ਜਿਸ ਵਿੱਚੋਂ ਜੋ ਕਿ ਮੁਲਾਜ਼ਮ ਹੈ, ਕੇਂਦਰੀ ਮੁਲਾਜ਼ਮ, ਉਹ ਕੋਈ ਵੀ ਆਪਸ਼ਨ ਹੈ ਜੋ ਕਿ ਸਿਲੈਕਟ ਕਰ ਸਕਦਾ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।